ਕਿੰਨੇ ਦਿਨ ਹੋ ਗਏ ਪੁੱਤ, ਕੁਛ ਨਹੀਂ ਜਵਾਕ ਦਾ ਥਾਂ ਪਤਾ ਲੱਗਿਆ। ਇੱਕ ਆ ਕੜਮੀ ਦੇਖ ਲੈ ਰੋ ਰੋ ਕੇ ਕੀ ਹਾਲ ਬਣਾਇਆ। ਨੀ ਕੜਮੀ, ਪਹਿਲਾਂ ਤਾਂ ਪੂੰਜੇ ਨਾ ਬੈਠਿਆ ਕਰ। ਹਾਂ, ਜੇ ਇਹ ਤੇਰੀਆਂ ਕਰਤੂਤਾਂ ਹੋ ਜਾ ਕੁਛ ਮੂਹਰੇ ਆਈ ਜਾਂਦਾ ਹੈਗਾ।
ਮੁੰਡਾ ਚੱਕਿਆ ਹੀ ਗਿਆ, ਇਹਨੂੰ ਕਹ ਮਰਿਆ ਨਹੀਂਗਾ।
ਹਾਂ, ਉਹੀ ਤਾਂ ਹੈ ਪੁੱਤ, ਕੀ ਲੱਛਣ ਕਰਦੀ ਐ।
ਕੀ ਕਰਦੀ ਆ ਨਹੀਂ ਕਰਦੀ, ਮੁੰਡਾ ਜੰਮਿਆ ਵੀ ਨਾ ਜੰਮਿਆ ਵਰਗਾ ਹੋ ਗਿਆ ਬੇਬੇ।
ਦੀਦੀ ਜੀ,
ਹੂੰ,
ਬਸ ਕਰੋ ਦੀਦੀ ਜੀ, ਜੋ ਆਪਣਾ ਜਵਾਕ।
ਕਦੋਂ ਮਿਲੂਗਾ ਬੁਲਬੁਲ? ਕਿੰਨੇ ਦਿਨ ਹੋ ਗਏ।
ਪਹਿਲਾਂ ਤਾਂ ਤੁਸੀਂ ਪਾਣੀ ਪੀਓ।
ਕੀ ਲੱਛਣ ਕਰਦੀ।
ਮੈਂ ਨਹੀਂ ਪੀਣਾ ਪਾਣੀ।
ਐਵੇਂ ਨਾ ਕਰੋ ਦੀਦੀ।
ਅਸੀਂ ਵੀ ਤਾਂ ਖਾਈ ਪੀ ਜਾਂਦੇ, ਤੈਨੂੰ ਲੱਛਣ ਵਾਲੇ ਕਰਨੇ ਆਉਂਦੇ। ਦੇਖ ਕਿਵੇਂ ਡਰਾਮੇ ਕਰਦੀ ਐ। ਕਿੰਨੇ ਕੁ ਦਿਨ ਭੁੱਖੀ ਬੈਠੀ ਰਹੇਗੀ?
ਇਹ ਗੱਲ ਲੈ ਗੱਲ ਸੁਣ ਲੈ, ਇਹ ਗੱਲ ਨਾ ਭੁੱਲ, ਜਵਾਕ ਮੇਰਾ ਵੀ ਸੀਗਾ, ਤੇਰਾ ਕੱਲੀ ਦਾ ਜਵਾਕ ਨਹੀਂ ਸੀ।
ਹਾਂ,
ਫਿਰ ਤੁਸੀਂ ਲੱਭ ਕਿਉਂ ਨਹੀਂ ਰਹੇ? ਕਿਉਂ ਹੱਥ ਤੇ ਹੱਥ ਹੀ ਬੈਠੇ ਹੋ? ਲੱਭੋ ਨਾ ਫਿਰ ਤੁਸੀਂ।
ਕਿੱਥੋਂ ਲੱਭ ਲਾਂ ਹੁਣ ਮੈਂ, ਦੱਸ ਤਾਂ ਸਹੀ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਜਾ ਕੇ ਉਹਦੀ ਲੈ ਆਉਂਦਾ।
ਮੇਰਾ ਜਵਾਕ ਮਿਲ ਜੇ ਇੱਕ ਵਾਰੀ, ਸੱਚੀ ਮੈਂ ਨਹੀਂ ਚੱਕਦੀ, ਉਹਦੇ ਕੋਲ ਵੀ ਨਹੀਂ ਆਉਂਦੀ, ਲੁੱਕ ਕੇ ਵੀ ਚੋਰੀ ਵੀ ਨਹੀਂ ਆਉਂਦੀ, ਪਰ ਇੱਕ ਵਾਰੀ ਜਵਾਕ ਲਿਆ ਦੋ ਮੈਨੂੰ ਮੇਰਾ।
ਪਹਿਲਾਂ ਹੀ ਨਿਗਾਹ ਰੱਖ ਲੈਂਦੀ, ਹੁਣ ਖੇਖਣ ਕਰਦੀ ਹੈਗੀ।
ਦੀਦੀ ਜੀ, ਹੁਣ ਆਪਾਂ ਕੁਛ ਨਹੀਂ ਕਰ ਸਕਦੇ, ਇਹ ਆਪਣੇ ਹੱਥ ਵਿੱਚ ਨਹੀਂ ਹੈ, ਜੋ ਕਰਮਾਂ ਵਿੱਚ ਲਿਖਿਆ ਹੁੰਦਾ ਉਹੀ ਹੁੰਦਾ।
ਬੇ ਪੁੱਤ,
ਪਰ ਇਹ ਮੰਮੀ ਨੇ ਧਿਆਨ ਤਾਂ ਰੱਖਣਾ ਸੀਗਾ, ਜਿਹਨੇ ਜ਼ਿੰਮੇਵਾਰੀ ਲੈ ਹੀ ਲਈ ਸੀ ਜਵਾਕ ਸਾਂਭਣ ਦੀ, ਫਿਰ ਸਾਂਭ ਲੈਂਦੇ ਚੱਜ ਨਾਲ। ਫਿਰ ਸਾਂਭਿਆ ਕਿਉਂ ਨਹੀਂ? ਫਿਰ ਰੱਖਿਆ ਵੀ ਨਹੀਂ ਗਿਆ ਇਹਨਾਂ ਤੋਂ।
ਉਹ ਬੇਬੇ ਨੇ ਕਿਹੜਾ ਜਾਣ ਕੇ ਚੁਕਾਤਾ, ਜਾਂ ਬੇਬੇ ਨੂੰ ਕੋਈ ਪਤਾ ਸੀਗਾ ਵੀ ਅੱਜ ਕੋਈ ਜਵਾਕ ਵੀ ਚੱਕਣ ਲਾਊਗਾ?
ਹਾਂ, ਮੈਨੂੰ ਕੀ ਦੁਪਿਆਰਾ ਸੀ ਉਹ
ਕਮਾਲ ਕਰਦੀ ਆ ਤੂੰ ਵੀ, ਬੋਲੀ ਜਾਂਦੀ ਆ, ਖੜਾ ਬੰਦਾ ਕੋਈ ਮਨ ਨਹੀਂ ਦੁਖੀ ਹੁੰਦਾ।
ਬੁਲਾਉਣ ਨੂੰ ਤੇ ਤੂੰ ਕੁਛ ਮਰਜ਼ੀ ਬੁਲਾ ਲਾ। ਪੁੱਤ ਮੈਨੂੰ ਐਂ ਦੱਸ, ਤੇਰਾ ਤਾਂ ਨਹੀਂ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਵੀ ਅਗਲਾ ਕੋਈ ਲਾਗ ਡਾਟ ਵਾਲੀ ਲੈ ਗਿਆ ਹੋਵੇ ਚੱਕ ਕੇ ਜਵਾਕ ਨੂੰ?
ਉਹ ਨਾ ਬੇਬੇ, ਮੇਰਾ ਕਿਹਦੇ ਨਾਲ ਲੜਾਈ ਝਗੜਾ ਹੋਣਾ ਦੱਸ ਹੈਂ?
ਮੰਮੀ ਜੀ, ਚਾਹ ਬਣਾ ਦਾਂ ਤੁਹਾਡੇ ਲਈ?
ਕੋਈ ਨਾ ਪੁੱਤ, ਚਾਹ ਤੋਂ ਕੀ ਕਰਾਉਣਾ, ਮੇਰੇ ਤਾਂ ਆਪ ਨਹੀਂ ਚਾਹ ਲੰਘਦੀ ਹੈਗੀ। ਨਾਲੇ ਮੇਰੀ ਗੱਲ ਸੁਣ ਪੁੱਤ, ਤੂੰ ਆਪਦਾ ਧਿਆਨ ਰੱਖਿਆ ਕਰ, ਇਹੋ ਜਿਹੇ ਹਾਲ ਨਾ ਸਾਰਾ ਦਿਨ ਕੰਮ ਕਰਿਆ ਕਰ। ਹੁਣ ਇਹਨੇ ਤਾਂ ਦੇਖ ਲੈ ਜੰਮ ਕੇ ਜਵਾਕ ਵੀ ਉਹੀ ਬੇਜੰਮਿਆ ਕਰਤਾ। ਹੁਣ ਆਪਾਂ ਨੂੰ ਇਸੇ ਤੋਂ ਹੀ ਆਸ ਹੈ ਪੁੱਤ।
ਸਹੀ ਗੱਲ ਆ ਬੁਲਬੁਲ, ਤੂੰ ਧਿਆਨ ਰੱਖਿਆ ਕਰ ਯਾਰ ਆਪਣਾ।
ਹਾਂ
ਹੁਣ ਇਹਦਾ ਕੀ ਪਤਾ, ਇਹ ਤਾਂ ਸਾਰੀ ਗੱਲ ਹੁਣ ਪੁਲਿਸ ਦੇ ਹੱਥ ਵਿੱਚ ਰਹਿ ਗਈ, ਜੇ ਉਹ ਲੱਭਣਗੇ ਤਾਂ ਜਵਾਕ ਲੱਭੂਗਾ, ਤੇ ਤੂੰ ਤਾਂ ਆਪਦਾ ਧਿਆਨ ਰੱਖ ਸਕਦੀ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਮਸਾਂ ਤਾਂ ਇਸ ਘਰ ਦੇ ਵਿੱਚ ਖੁਸ਼ੀਆਂ ਆਈਆਂ ਸੀਗੀਆਂ, ਤੂੰ ਪਤਾ ਨਹੀਂ ਕਿਹੜੇ ਚੰਦਰੇ ਤੋਂ ਖੁਸ਼ੀਆਂ ਜਰੀਆਂ ਨਹੀਂ ਗਈਆਂ, ਉਹ ਮੇਰਾ ਪੁੱਤ ਖੋਲਿਆ।
ਚੱਲ ਪੁੱਤ ਕੋਈ ਨਹੀਂ, ਐ ਨਾ ਮਾਣ ਹੌਲਾ ਕਰ। ਨੀ ਕੜਮੀਏ, ਨੀ ਨਾ ਰੋ, ਭੁੰਜੇ ਬਹਿ ਕੇ ਉੱਠ ਖੜ। ਨਾਲੇ ਹੁਣ ਰੋਣਾ ਧੋਣਾ ਛੱਡ ਦੇ, ਕੋਈ ਕੰਮ ਨੂੰ ਹੱਥ ਪਾ ਲਿਆ ਕਰ। ਹਾਂ, ਸਾਰਾ ਦਿਨ ਕੱਲਾ ਹੁਣ ਇੱਕ ਰੋਣ ਤੇ ਹੀ ਲੱਗੀ ਰਹਿੰਦੀ ਹੈਗੀ।
ਮੰਮਾ, ਮੇਰਾ ਪੁੱਤ ਗਿਆ, ਮੈਨੂੰ ਪਤਾ ਨਾ ਮੈਨੂੰ ਕਿੰਨਾ ਦੁੱਖ ਆ।
ਐ ਹਾਂ, ਸਾਨੂੰ ਕੀ ਹੈ ਨਹੀਂ ਦੁੱਖ, ਤੈਨੂੰ ਕੱਲੀ ਨੂੰ ਹੈ।
ਜੇ ਤੁਹਾਨੂੰ ਦੁੱਖ ਹੁੰਦਾ ਨਾ, ਤੁਸੀਂ ਸਮਝਦੇ ਮੈਨੂੰ।
ਹਾਂ ਹਾਂ, ਸਮਝਦੇ ਤੈਨੂੰ।
ਹਾਂ, ਤੈਨੂੰ ਕੱਲੀ ਨੂੰ ਦੁੱਖ ਹੈ, ਤੇਰੇ ਮਾਪਿਆਂ ਨੂੰ ਦੁੱਖ ਨਹੀਂ ਹੈਗਾ ਹੈ? ਉਹਨਾਂ ਨੂੰ ਮੈਂ ਦੱਸ ਕੇ ਨਹੀਂ ਆਇਆ ਬੇਬੇ, ਮੈਂ ਜਾ ਕੇ ਆਇਆ, ਉਹ ਨਹੀਂ ਆ ਕੇ ਇੱਥੇ ਖੜੇ।
ਉਹਨਾਂ ਨੂੰ ਕੀ ਲੋੜ ਹੈ?
ਕਿਹੜੇ ਮੂੰਹ ਨਾਲ ਆਉਣ ਹੈ? ਇੰਨਾ ਕੁਛ ਤਾਂ ਕਰਕੇ ਆਏ ਹੋ ਤੁਸੀਂ।
ਕਰਕੇ ਆਇਆ ਨਾਲੇ ਨਾ ਕਰਕੇ ਆਇਆ।
ਹਾਂ, ਮੈਨੂੰ ਤਾਂ ਇਹ ਨਹੀਂ ਪਤਾ ਵੀ ਆਪਦੇ ਮਾਂ ਪਿਓ ਨਾਲ ਹੀ ਮਿਲ ਕੇ ਕਿਸੇ ਨੂੰ ਜਵਾਕ ਚਕਾਤਾ ਹੋਵੇ ਇਹਨੇ, ਜਿਹੜੇ ਉਹ ਇੱਥੇ ਤੱਕ ਨਹੀਂ ਛਿਪੇ ਹੈਗੇ ਆ ਕੇ।
ਕੋਈ ਗੱਲ ਨਹੀਂ ਬੇਬੇ, ਕਹਿੰਦੇ ਆ ਨਾ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ, ਤੇ ਉਹ ਫੜ ਲੈਣਗੇ ਉਹ ਬੰਦੇ ਨੂੰ,
ਮਾਂ ਕੌਣ ਮਾਂ ਆਪਦੇ ਜਵਾਕ ਨੂੰ ਆਪ ਹੀ ਚੁਕਾ ਦੂਗੀ? ਤੂੰ ਚੁਕਾ ਦੇਂਗੀ?
ਕੋਈ ਨਹੀਂ, ਸਾਰੀਆਂ ਗੱਲਾਂ ਨਿੱਤਰ ਆਉਣਗੀਆਂ ਮੂਰੇ।
ਲੱਗ ਜੂਗਾ ਪਤਾ।
ਹਾਂ
ਤੇ ਜੇ ਕਿਤੇ ਮੈਨੂੰ ਪਤਾ ਲੱਗ ਗਿਆ ਨਾ ਕਿਸ ਦਾ ਹੱਥ ਹੈ ਇਸ ਵਿੱਚ, ਤੇ ਦੇਖ ਲਈ ਬਚਦਾ ਨਹੀਂਗਾ ਉਹ।
ਤੁਹਾਨੂੰ ਜਵਾਕ ਦਾ ਤਾਂ ਹੈ ਨਹੀਂ, ਬਸ ਵੈਪ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਤੁਹਾਡੇ ਤੋਂ।
ਲੈ ਦੇਖ ਲਾ, ਹਲੇ ਬਾਈਬ ਤਾਂ ਹੀ ਦੱਸਦੀ ਐ।
ਚੁੱਪ ਕਰ ਜਾ, ਮੈਥੋਂ ਹੋਰ ਨਾ ਜੂਤ ਖਾ, ਚੁੱਪ ਕਰ ਜਾ।
ਬਸ ਵੀ ਕਰੋ ਜੀ, ਕਿਉਂ ਗੁੱਸੇ ਹੋਈ ਜਾਂਦੇ ਹੋ? ਮਾਂ ਨੂੰ ਤਾਂ ਜਵਾਕ ਦਾ ਦੁੱਖ ਹੁੰਦਾ ਹੀ ਹੈ।
ਹੁੰਦਾ ਨਾਲੇ ਜਵਾਕ ਦਾ ਦੁੱਖ।
ਚਲੋ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਨੀ ਆ।
ਰੈਸਟ ਕਰ ਲੈ ਤੂੰ, ਰਹਿਣ ਦੇ ਚਾਹ ਨੂੰ।
ਦੇਖ ਲਓ, ਐਵੇਂ ਰੋਈ ਜਾਂਦੇ ਨੇ ਜਿਵੇਂ ਕੋਈ ਮਰ ਗਿਆ ਹੋਵੇ। ਇਹਨਾਂ ਕਰਕੇ ਮੈਨੂੰ ਵੀ ਦਿਖਾਵਾ ਕਰਨਾ ਪੈਂਦਾ।
ਸਮਝਾ ਦੇ ਬੇਬੇ ਇਹਨੂੰ, ਇਹਨੂੰ ਕਹਿ ਆਹ ਰੋਣੀ ਸੂਰਤ ਜੀ ਨਾਲ ਲੈ ਕੇ ਬੈਠੇ। ਜਿੱਦਾਂ ਦਾ ਜਵਾਕ ਚੱਕਿਆ ਗਿਆ ਨਾ, ਪਹਿਲੀ ਗੱਲ ਤਾਂ ਇਹ ਮਨਹੂਸ ਕਰਕੇ ਚੱਕਿਆ ਗਿਆ ਮੈਨੂੰ ਲੱਗਦਾ।
ਜੇ ਸਮਝਣ ਵਾਲੀ ਹੋਵੇ ਫਿਰ ਕਾਹਨੂੰ ਐ ਬੁੱਕੇ ਕਾਹਨੂੰ ਭੁੰਜੇ ਬੈਠੇ? ਮੈਂ ਕਦੋਂ ਦੀ ਕਹੀ ਜਾਨੀ ਆ ਵੀ ਮੰਜੇ ਤੇ ਬਹਿ ਜਾ, ਉੱਠ ਕੇ
ਤੂੰ ਕਹੀ ਨਾ, ਚੱਲ
ਬਹਿ ਜਾ ਇੱਥੇ ਕੜਮੀਏ।
ਕੰਮ ਕਰ ਕੋਈ, ਬਿਠਾ ਕੇ ਕੀ ਕਰਾਉਣਾ ਇਹ ਤੋਂ ਬੇਬੇ, ਚੱਲ ਕਰ ਕੰਮ।
ਜਿਹੇ ਜਿਹਾ ਰੋਣ ਧੋਣ ਪੱਲੇ ਪਾ ਰੱਖਿਆ ਪੁੱਤ, ਉਹ ਜਿਹਾ ਰੱਬ ਆਪਣੇ ਮੂਹਰੇ ਲਿਆਈ ਜਾਂਦਾ ਹੈਗਾ। ਹਾਂ
ਹੁਣ ਕੀ ਕਰੀਏ ਬੇਬੇ, ਮੈਨੂੰ ਦੱਸਤਾ ਸੀ ਜਵਾਕ ਕਿੱਥੋਂ ਲੱਭਾਂ।
ਬੇ ਪੁੱਤ, ਮੈਂ ਤੈਨੂੰ ਕਿੱਥੋਂ ਦੱਸਾਂ ਹੁਣ, ਇਹ ਤਾਂ ਹੁਣ ਰੱਬ ਦੇ ਸਿਰ ਤੇ ਹੀ ਡੋਰੀਆਂ ਨੇ। ਜਵਾਕ ਲੱਭ ਜੇ, ਮੈਨੂੰ ਤਾਂ ਆਪ ਅੰਦਰੋਂ ਅੰਦਰ ਹੀ ਝੋਰਾ ਖਾਈ ਜਾਂਦਾ, ਪਤਾ ਨਹੀਂ ਭੋਰਾ ਪਰ ਬਲੂਰ ਕਿੱਥੇ ਹੋਊਗਾ, ਕਿਹੜੇ ਹਾਲ 'ਚ ਹੋਊਗਾ, ਪਤਾ ਨਹੀਂ ਜਵਾਕ ਭੁੱਖਾ ਭਾਣਾ ਕਿਵੇਂ ਹੋਊਗਾ, ਖਬਰਾਂ ਕਿਸੇ ਨੇ ਕਿਵੇਂ ਰੱਖਿਆ ਹੋਊਗਾ,
ਪਤਾ ਨਹੀਂ ਕੌਣ ਆਪਣੀ ਜਾਨ ਦਾ ਵੈਰੀ ਬਣ ਗਿਆ।
ਪਤਾ ਨਹੀਂ ਕਿਹਦਾ ਬੇੜਾ ਵਹਿ ਗਿਆ। ਦੱਸ ਜਵਾਕ ਨੂੰ ਚੱਕ ਕੇ ਤੁਸੀਂ ਭੋਰਾ ਭਰ ਜਵਾਕ ਚੋਂ ਕੀ ਕੱਢੋਗੇ?
ਬੇਬੇ ਪੁਲਿਸ ਨੇ ਤਾਂ ਪੂਰੀ ਵਾਹ ਲਾ ਛੱਡੀ ਐ। ਐਮ ਐਲ ਏ ਨੂੰ ਫੋਨ ਕੀਤਾ ਸੀਗਾ ਮੈਂ, ਠੀਕ ਹੈ, ਉਹਨੇ ਪੂਰੀ ਚੂੜੀ ਕਸੀ ਵੀ ਹੈ। ਹੁਣ ਕੀ ਕਰੀਏ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਕਿੱਥੇ ਲੈ ਕੇ ਬਹਿ ਗਿਆ ਜਵਾਕ ਨੂੰ।
ਉਹੀ ਤਾਂ ਹੈ ਪੁੱਤ, ਖਬਰ ਹੈ ਕਿਹਦੇ ਮਨ 'ਚ ਐਡਾ ਪਾਪ ਆ ਗਿਆ ਵੀ ਆਪਾਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਤਾ ਨਹੀਂ ਕਿਹੜੀਆਂ ਗੱਲਾਂ ਆਪਣੇ ਮੂਹਰੇ ਆਈ ਜਾਂਦੀਆਂ ਨੇ।
ਤੂੰ ਦੇਖ ਲੈ ਬੇਬੇ, ਮਾੜੀ ਮੋਟੀ ਗੱਲ ਯਾਦ ਕਰ, ਬਾਪੂ ਵੇਲੇ ਦੀ ਕਿਸੇ ਦੀ ਕੋਈ ਪੁਰਾਣੀ ਦੁਸ਼ਮਣੀ ਤਾਂ ਨਹੀਂ ਚੱਲਦੀ?
ਲੈ ਪੁੱਤ, ਆਪਣੀ ਕਿਹਦੇ ਨਾਲ ਦੁਸ਼ਮਣੀ ਹੋਣੀ ਹੈ?
ਮੈਂ ਸੁਣੀ ਹੈ ਬੇਬੇ ਗੱਲ ਵੀ ਬਾਪੂ ਕਬਜ਼ੇ ਕੁਬਜ਼ੇ ਲੈਂਦਾ ਹੁੰਦਾ ਸੀਗਾ ਥਾਵਾਂ ਦੇ। ਮੈਨੂੰ ਸਾਰੀ ਗੱਲ ਦੱਸ ਦੇ।
ਬੇ ਪੁੱਤ ਮੇਰੀ ਗੱਲ ਸੁਣ ਲੈ, ਤੇਰਾ ਬਾਪੂ ਜੋ ਕੁਛ ਬਾਹਰੇ ਕਰਦਾ ਸੀ ਮੈਨੂੰ ਨਹੀਂ ਸੀ ਆ ਕੇ ਕੋਈ ਗੱਲ ਘਰੇ ਦੱਸਦਾ। ਤੈਨੂੰ ਪਤਾ ਉਹ ਸੁਭਾਅ ਦਾ ਕਿੰਨਾ ਅੜਬ ਸੀ, ਮੈਂ ਤਾਂ ਉਹੀ ਡਰ ਕੇ ਉਹ ਤੋਂ ਟਾਈਮ ਕੱਟਦੀ ਹੁੰਦੀ ਸੀ।
ਹੋਰ ਬੇਬੇ, ਨਾ ਤਾਂ ਬਾਪੂ ਕਦੇ ਮੈਨੂੰ ਕਿਸੇ ਪਾਸੇ ਲੈ ਕੇ ਗਿਆ ਵੀ ਮੈਨੂੰ ਉਹਦੀਆਂ ਗੱਲਾਂ ਦਾ ਪਤਾ ਲੱਗੇ ਵੀ ਕੀ ਕਰਦਾ ਸੀ ਤੇ ਕੀ ਨਹੀਂ।
ਹਾਂ, ਨਾਲੇ ਜੇ ਕਿਸੇ ਨੇ ਬੈਰ ਕੱਢਣਾ ਸੀ ਉਦੋਂ ਬਾਪੂ ਦੇ ਹੁੰਦੇ ਕੱਢਦੇ, ਹੁਣ ਆਹ ਭੋਰਾ ਭਰ ਜਵਾਕ ਚੋਂ ਕੀ ਬੈਰ ਕੱਢਣਗੇ?
ਹਾਂ, ਵੈਰ ਕੱਢਣਾ ਸੀ ਮੈਨੂੰ ਟੱਕਰ ਦੇ ਸਿੱਧੇ ਮੱਥੇ।
ਉਹੀ ਤਾਂ ਹੈ ਵੀ ਜਵਾਕ ਨੇ ਕਿਸੇ ਦਾ ਕੀ ਚੱਕ ਲਿਆ ਸੀ ਭੋਰਾ ਭਰ ਬਲੂਰ ਨੇ।
ਚੱਲ ਕੋਈ ਨਾ ਬੇਬੇ, ਪਤਾ ਤਾਂ ਲੱਗ ਹੀ ਜਾਊਗਾ। ਕਹਿੰਦੇ ਹੁੰਦੇ ਨਾ ਗੱਲ ਖੂਹ 'ਚ ਜਾ ਕੇ ਕਰ ਲਈਏ ਤਾਂ ਵੀ ਬਾਹਰ ਨਿਕਲ ਆਉਂਦੀ ਹੈ, ਤੇ ਇਹ ਤਾਂ ਫਿਰ ਵੀ ਆਪਣਾ ਜਵਾਕ ਚੱਕ ਕੇ ਲੈ ਗਿਆ, ਤਾਂ ਇਹ ਤਾਂ ਆਊਗਾ ਹੀ ਆਊਗਾ ਕਿਸੇ ਨਾ ਕਿਸੇ ਦਿਨ ਬਾਹਰ ਤਾਂ।
ਚੱਲ ਪੁੱਤ, ਆਪਾਂ ਨੂੰ ਆਪਣਾ ਜਵਾਕ ਮਿਲ ਜੇ, ਦੇਖ ਆਪਾਂ ਕਿਸੇ ਤੋਂ ਕੀ ਲੈਣਾ। ਮੈਨੂੰ ਤਾਂ ਜਵਾਕ ਦੀ ਫਿਕਰ ਹੋਈ ਪਈ ਹੈ ਆਪ।
ਸਾ ਪਤਾ ਨਹੀਂ ਉਹ ਕਿੱਥੇ ਉੱਜੜਿਆ ਅੱਜ ਕੱਲ੍ਹ ਤਾਂ, ਉਹ ਵੀ ਮੈਨੂੰ ਤਾਂ ਘੱਟ ਹੀ ਨਜ਼ਰ ਆਉਂਦਾ ਪੁੱਤ।
ਸੀਰੀ ਜਿਹਾ ਨਹੀਂ ਦੀਦਾ ਮੈਨੂੰ, ਕਿੱਧਰ ਗਿਆ ਬੇਬੇ? ਹਾਂ, ਉਹੀ ਤਾਂ ਮੈਂ ਕਹਿੰਦਾ।
ਹਾਂ, ਮੈਨੂੰ ਤਾਂ ਲੱਗਦਾ ਕਿਤੇ ਇਹ ਨਹੀਂ ਪਤਾ ਇਹਨੇ ਜੈ ਵੱਡੀ ਨੇ ਉਹਦੇ ਨਾਲ ਮਿਲ ਕੇ ਹੀ ਕਿਸੇ ਨੂੰ ਚੁਕਾਤਾ ਹੋਵੇ, ਅੱਜ ਕੱਲ੍ਹ ਕਿਤੇ ਜਵਾਕ ਵੇਚਤਾ ਹੋਵੇ ਇਹਨੇ।
ਕੋਈ ਗੱਲ ਨਹੀਂ, ਪੁਲਿਸ ਵਾਲਿਆਂ ਨੂੰ ਮੈਂ ਫੋਨ ਕਰਿਆ ਵਿਆ, ਉਹ ਆਉਣਗੇ ਪੜਤਾਲ ਕਰਨ।
ਹਾਂ
ਜਦੋਂ ਉਹ ਆ ਗਏ ਨਾ, ਕੱਲੀ ਕੱਲੀ ਗੱਲ ਕਢਾ ਲੈਣਗੇ ਮੂੰਹ ਚੋਂ, ਇਹ ਤਾਂ ਗੱਲ ਪੱਕੀ ਆ ਉਹਨਾਂ ਦੀ।
ਹਾਂ, ਉਹੀ ਤਾਂ ਹੈ ਪੁੱਤ। ਮੇਰੀ ਗੱਲ ਸੁਣ ਲੈ, ਥੋੜੇ ਖੜਖੜੇ ਕੋਈ ਨਹੀਂ ਮੰਨਦਾ, ਜੁੱਤੀਆਂ ਤੋਂ ਹਰੇਕ ਭ- ਭੱਜਦਾ ਹੈਗਾ। ਜਦੋਂ ਪਟਾ ਚਾੜਿਆ ਨਾ ਇਹਦੇ ਤੇ, ਇਹ ਫੇਰ ਭਾਵੇਂ ਕੋਈ ਗੱਲ ਸੱਚ ਦੱਸ ਦੇ। ਤੂੰ ਪੁੱਛੇ ਤੋਂ ਕਿਹੜਾ ਕ- ਕ- ਕਹਿੰਦਾ ਗਾ ਵੀ ਹਾਂ ਮੈਂ ਜਵਾਕ ਨੂੰ ਲੈ ਕੇ ਗਿਆ।
ਨਾ ਇਹਦਾ ਕੋਈ ਪਤਾ ਟਿਕਾਣਾ ਆਪਣੇ ਕੋਲੇ ਹੈਂ।
ਉਹੀ ਤਾਂ ਹੈ।
ਚੱਲ ਕੋਈ ਨਹੀਂ ਬੇਬੇ, ਕਰਦਾ ਮੈਂ ਪਤਾ ਮਾੜਾ ਮੋਟਾ ਪਿੰਡ 'ਚ ਦੇਖਦਾ ਜਾ ਕੇ, ਕੀ ਪਤਾ ਕਿਸੇ ਕੋਲ ਕੋਈ ਸੂਹ ਹੀ ਆਈ ਹੋਵੇ ਹੈਂ। ਕਹਿੰਦੇ ਆ ਜਿਹੜੇ ਸੱਥਾਂ 'ਚ ਬੁੜੇ ਬੈਠੇ ਹੁੰਦੇ ਨਾ, ਇਹਨਾਂ ਕੋਲੇ ਕੱਲੀ ਕੱਲੀ ਗੱਲ ਹੁੰਦੀ ਆ, ਜਾ ਕੇ ਪਤਾ ਕਰਦਾ।
ਚੱਲ ਪੁੱਤ, ਹਾਂ ਉਹੀ ਗੱਲ ਹੈ ਪੁੱਤ, ਜਾ ਬਿੜਕ ਲਿਆ ਕੋਈ। ਇਹ ਰੱਬਾ ਮੇਰਾ ਪੋਤਾ ਮਿਲ ਜੇ ਬਸ।
ਇਹ ਤਾਂ ਰੋਈ ਜੇ ਨਾ ਜਾਵੇ, ਨਹੀਂ ਆ ਕੇ ਫਿਰ ਦੇਖੀ ਸਿਰ ਲਾਉਂਦਾ ਇਹਦੀ ਮੈਂ।
ਇਹਨੇ ਤਾਂ ਕੜਮੀ ਨੇ ਰੋਣਾ ਪੱਲੇ ਪਾ ਲਿਆ, ਰੋਣਾ ਹੀ ਆਪਣੇ ਘਰ 'ਚ ਪੈ ਗਿਆ।
ਮਰਵਾ ਹੀ ਪਾਉਂਦੇ ਚਾਰ ਦੇ ਦਾ ਮੈਨੂੰ ਲੱਗਦਾ ਸ਼ੱਕ ਹੋ ਗਿਆ, ਰੂਟਾ ਹੋ ਗਿਆ ਕੰਮ, ਨਾ ਘਰੇ ਦੱਸ ਸਕਦੇ ਆ ਤਾਂ ਪੱਕਾ ਦਸ ਸਾਲਾਂ ਵਾਸਤੇ ਜੇਲ੍ਹ 'ਚ ਜਾਣਾ ਪਊਗਾ, ਖਾਣੀਆਂ ਪੈਣੀਆਂ ਮੈਨੂੰ ਲੱਗਦਾ ਜੇਲ੍ਹ ਦੀਆਂ ਰੋਟੀਆਂ। ਕਿਤੇ ਯਾਰ ਬੁਲਬੁਲ ਨੇ ਤਾਂ ਨਹੀਂ ਮੂੰਹ ਖੋਲਤਾ? ਪਰ ਉਹ ਤਾਂ ਹੈ ਨਹੀਂ ਲੱਗਦੀ ਨਹੀਂ ਇਹੋ ਜਿਹੀ ਤਾਂ ਯਾਰ, ਮੈਨੂੰ ਤਾਂ ਫਸਾ ਕੇ ਕੀ ਕਰਨਾ ਉਹਨੇ, ਪਿਆਰ ਕਰਦੀ ਆ ਮੈਨੂੰ ਤਾਂ ਉਹ। ਚੱਲ ਦੇਖਦਾ, ਪੁੱਛਦਾ ਇੱਕ ਵਾਰੀ ਵੀ ਕੀ ਗੱਲਬਾਤ ਆ, ਕਿਸੇ ਨਾ ਕਿਸੇ ਆਨੇ ਬਹਾਨੇ ਤਾਂ ਨਿਕਲਣਾ ਪਊ ਗੱਲ ਚੋਂ, ਸਿਆਪਾ ਹੀ ਕਰ ਲਿਆ। ਇੱਧਰੋਂ ਬੁਲਾ ਗੱਲ ਪਈ ਹੈ। ਹੈਲੋ, ਹਾਂ ਕਿ ਕਿਵੇਂ ਹੋ?
ਹੈਲੋ। ਹਾਂ, ਦੱਸ ਕੀ ਹੈ? ਮੈਂ ਤਾਂ ਠੀਕ ਹਾਂ, ਤੂੰ ਮੈਨੂੰ ਫੋਨ ਕਿਉਂ ਕਰੀ ਜਾਂਦਾ?
ਕਿਉਂ, ਹੋਰ ਕਿਹਨੂੰ ਕਰਨਾ ਫੋਨ ਮੈਂ ਦੱਸਾਂ?
ਤੂੰ ਐਂ ਦੱਸ, ਮੈਨੂੰ ਫੋਨ ਕਿਉਂ ਕਰਿਆ? ਤੈਨੂੰ ਪਤਾ ਨਹੀਂ ਤੇਰੇ ਪਿੱਛੇ ਪੁਲਿਸ ਲੱਗੀ ਹੋਈ ਆ?
ਓਏ ਉਹੀ ਤੈਨੂੰ ਗੱਲ ਦੱਸਦਾ ਵੀ ਤੂੰ ਤਾਂ ਨਹੀਂ ਕਿਤੇ ਮੂੰਹ ਖੋਲਤਾ, ਇੱਥੇ ਖੇਤ ਆ ਗਈ ਸੀ ਪੁਲਿਸ ਮੇਰੇ ਕੋਲੇ, ਮੈਂ ਤਾਂ ਮਸਾਂ ਭੱਜ ਕੇ ਖੜਾ ਛੜਾਇਆ।
ਨਾ ਮੈਂ ਕੀ ਮੂੰਹ ਖੋਲਣਾ, ਮੈਂ ਸਿੱਧੀ ਸਿੱਧੀ ਗੱਲ ਕਹਿ ਰਹੀ ਹਾਂ, ਕਿਤੇ ਤੂੰ ਮੈਨੂੰ ਨਾ ਫਸਾ ਦੀ, ਹੋਰ ਕਿਤੇ ਘਰੋਂ ਕਢਾਏਂਗਾ ਮੈਨੂੰ।
ਓ ਯਾਰ ਬੁਲਬੁਲ, ਤੂੰ ਤਾਂ ਹੁਣ ਬਿਆਨਾਂ 'ਚ ਹੀ ਬਦਲੀ ਜਾਂਦੀ ਆ, ਦੱਸ ਮੈਂ ਤੇਰੇ ਕਰਕੇ ਕੀ ਕੁਛ ਕਰੀ ਜਾਂਦਾ ਹੈ, ਤੂੰ ਹੁਣ ਆਪ ਲੁਕੀ ਜਾਂਦੀ ਆ, ਮੈਨੂੰ ਅੱਗੇ ਕਰੀ ਜਾਂਦੀ ਆ, ਯਾਰ ਇਹ ਪਿਆਰ ਆ ਕੋਈ ਤੇਰਾ?
ਲੈ ਤੇਰੇ ਇਹ ਪਿਆਰ ਜਿਹੜਾ ਤੂੰ ਮੂੰਹ ਖੋਲੇਗਾ, ਜੇ ਮੂੰਹ ਖੋਲਤਾ ਨਾ ਆਪਦਾ ਹਿਸਾਬ ਲਾ ਲਈ, ਤੇਰੀ ਸਾਰੀ ਸੱਚਾਈ ਦੱਸ ਦੂੰ ਮੈਂ।
ਓਹੋ, ਮੂੰਹ ਤਾਂ ਹੁਣ ਯਾਰ ਖੁੱਲੂਗਾ ਹੀ, ਜੇ ਮੈਂ ਹੁਣ ਮੈਂ ਜੇਲ੍ਹ 'ਚ ਜਾ ਵੜਿਆ ਫਿਰ ਤਾਂ ਤੇਰਾ ਨਾਮ ਲਊਂਗਾ ਹੀ ਲਊਂਗਾ। ਇਹ ਤੋਂ ਪਹਿਲਾਂ ਕਿ ਇਹ ਕੰਮ ਨਾ ਹੋਵੇ, ਤੂੰ ਸਾਰੀ ਢਲਕ ਬੋਚ ਸਕਦੀ ਆ ਆਪਦੇ ਸਰਦਾਰ ਨਾਲ ਰਲ ਕੇ।
ਕਮਾਲ ਦੀ ਗੱਲ, ਦੇਖ ਲਿਆ ਮੈਂ ਤੇਰਾ ਕਿਹੜਾ ਪਿਆਰ ਹੈ। ਤੈਨੂੰ ਨਾ ਆਪਣੇ ਜਵਾਕ ਜਵਾਕ ਦੀ ਸਹੁੰ ਲੱਗੇ ਜੇ ਤੂੰ ਆਪਦਾ ਮੂੰਹ ਖੋਲਿਆ। ਨਾਲੇ ਉਹ ਜਵਾਕ ਦਾ ਕਿੱਸਾ ਤਾਂ ਕਦੋਂ ਦਾ ਖਤਮ ਕਰਤਾ, ਪਰ ਸਰਦਾਰ ਨੇ ਨਾ ਪੁਲਿਸ ਨੂੰ ਚੰਗੇ ਪੈਸੇ ਦੇਤੇ, ਜਿਹੜਾ ਪੁਲਿਸ ਇਸ ਕੇਸ ਦਾ ਪਿੱਛਾ ਨਹੀਂ ਛੱਡ ਰਹੀ।
ਓਏ ਤੈਨੂੰ ਮੈਂ ਉਹੀ ਗੱਲ ਕਹਿਣਾ ਗਾ ਵੀ ਸਰਦਾਰ ਨੇ ਤਾਂ ਜਿਹੜਾ ਕੁਛ ਕਰਨਾ ਸੀਗਾ ਕਰਤਾ, ਹੁਣ ਤੂੰ ਮਾੜੀ ਮੋਟੀ ਗੱਲ ਠੰਡੀ ਪਾ ਦੇ ਕਿਵੇਂ ਨਾ ਕਿਵੇਂ ਕਰਕੇ, ਮੈਨੂੰ ਤਾਂ ਝਮੇਲੇ ਚੋਂ ਕਢਾ ਦੇ ਯਾਰ, ਮੈਂ ਰਗੜਿਆ ਜਾਊਂਗਾ ਨਾ ਮੈਂ ਘਰੇ ਦੱਸਣ ਜੋਗਾ ਹੁਣ।
ਮੈਂ ਤੈਨੂੰ ਕਿਵੇਂ ਕਢਾ ਸਕਦੀ ਹਾਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਬੱਚਾ ਤਾਂ ਚੋਰੀ ਤੂੰ ਹੀ ਕੀਤਾ ਹੈ, ਹੁਣ ਤੂੰ ਹੀ ਸਾਂਭ, ਮੈਨੂੰ ਨਹੀਂ ਪਤਾ ਇਸ ਬਾਰੇ ਕੁਛ।
ਉਹ ਓਏ ਹਜੇ ਤੱਕ ਤਾਂ ਪਤਾ ਹੀ ਨਹੀਂ ਲੱਗਿਆ ਪੁਲਿਸ ਨੂੰ ਵੀ ਜਵਾਕ ਮੈਂ ਕਿਡਨੈਪ ਕੀਤਾਗਾ। ਮੈਂ ਤੈਨੂੰ ਐਂ ਕਹਿ ਰਿਹਾ ਕਮਲਗੇ ਵੀ ਤੂੰ ਨਾ ਕਿਤੇ ਨਾਂ ਲੈ ਦੀ, ਕਿਤੇ ਤੇਥੋਂ ਡਰਾ ਕੇ ਪੁੱਛੀ ਜਾਂਦੇ ਹੁਣ ਤੂੰ ਬਿਆਨ ਬਦਲ ਜੇ, ਉੱਥੇ ਕਹਿੰਦੇ ਵੀ ਹਾਂ ਸਾਡੀ ਦੋਨਾਂ ਦੀ ਪਲੈਨਿੰਗ ਸੀ। ਇਹ ਗੱਲ ਨਾ ਤੂੰ ਕਰੀਂ, ਚਾਹੇ ਜਾਨ ਨਿਕਲ ਜੇ, ਗੱਲ ਖਤਮ।
ਮੇਰੇ ਵੱਲੋਂ ਤੂੰ ਬੇਫਿਕਰ ਰਹਿ, ਮੈਂ ਤੇਰਾ ਨਾਮ ਕਦੇ ਨਹੀਂ ਲੈਂਦੀ, ਪਰ ਤੂੰ ਨਾ ਆਪਣਾ ਨਾਮ ਲੈ ਜੀ ਜੇ ਕਿਤੇ ਤੂੰ ਫਸ ਗਿਆ। ਤੂੰ ਮੁੰਡਾ ਹੈ, ਤੂੰ ਜੇਲ੍ਹ ਕੱਟ ਸਕਦਾ ਹੈ, ਤੇਰਾ ਸਰ ਜੂ, ਪਰ ਮੇਰਾ ਹੱਥੋਂ ਸਭ ਕੁਝ ਚੱਲ ਜੂ।
ਨਹੀਂ ਲਾਡੋ, ਜੇਲ੍ਹ ਤਾਂ ਦੋਨਾਂ ਨੂੰ ਇਕੱਠਿਆਂ ਨੂੰ ਹੀ ਕੱਟਣੀ ਪਊਗੀ, ਇਹ ਗੱਲ ਤਾਂ ਤੂੰ ਨਾ ਕਹਿ। ਮੈਂ ਇਕੱਲਾ ਕਿਵੇਂ ਜੇਲ੍ਹ ਕੱਟ ਦੂੰਗਾ? ਹੈਂ, ਦੋਨਾਂ ਨੇ ਰਲ ਕੇ ਗਲਤੀ ਕੀਤੀ ਆ ਤਾਂ ਭੁਗਤਣੀ ਵੀ ਦੋਨਾਂ ਨੂੰ ਹੀ ਪਊਗੀ। ਇਹ ਨਾ ਭੁੱਲ ਜੀ ਕਦੇ ਤੂੰ ਵੀ ਇਕੱਲੇ ਨੂੰ ਫਸਾਤਾ।
ਕਮਾਲ ਦੀ ਗੱਲ ਆ, ਤੂੰ ਇੰਨਾ ਗਿਰ ਜਾਵੇਂਗਾ ਮੈਨੂੰ ਨਹੀਂ ਪਤਾ ਸੀ ਤੇਰਾ।
ਕਮਾ ਉਹ ਯਾਰ ਸਾਰਾ ਕੁਝ ਹੀ ਕਰਨਾ ਪਊਗਾ ਫਿਰ, ਜਦੋਂ ਹੁਣ ਫਸੀ ਗਈ ਤਾਂ ਫੜਕਣ ਕਿਆ।
ਮੇਰੀ ਗੱਲ ਸੁਣ, ਮੈਂ ਕੋਈ ਨਾ ਕੋਈ ਹੱਲ ਕਰਦੀ ਆ, ਠੀਕ ਆ?
ਕੋਈ ਨਾ ਕੋਈ ਆਪੇ ਜਾਬਤਾ ਕਰ ਲਾ ਉਹਦਾ, ਨਹੀਂ ਜੇ ਤੂੰ ਮੂੰਹ ਖੋਲਤਾ ਤੇਰੇ ਪੈਰੋਂ ਫਸੂੰਗਾ ਮੈਂ ਆਪ ਤਾਂ। ਮੈਂ ਚਾਹੇ ਮੈਨੂੰ ਨਿੱਕਾ ਨਿੱਕਾ ਕਰਕੇ ਵੱਢ ਦੇਣ, ਮੈਂ ਮੰਨਦਾ ਫੇਰ ਵੀ ਨਹੀਂ ਹੈਗਾ ਵੀ ਮੈਂ ਗਲਤੀ ਕੀਤੀ ਆ।
ਤੇਰੇ ਕਰਕੇ ਇੰਨਾ ਕੁਛ ਕਰੀ ਜਾਂਦੇ, ਤੂੰ ਮੇਰੇ ਕਰਕੇ ਇੰਨਾ ਨਹੀਂ ਕਰ ਸਕਦਾ?
ਉਹ ਯਾਰ ਮੈਂ ਘਰ ਛੱਡੀ ਬੈਠਾ ਤੇਰਾ ਕਰਕੇ, ਹੈਂ ਸਾਰਾ ਕੁਝ ਤੇਰਾ ਕਰਕੇ ਤੁਰਿਆ ਫਿਰਦਾ ਮੈਂ, ਦੱਸ ਇੱਥੇ ਹੋਰ ਮੇਰਾ ਕੀ ਗਦ ਗੱਡਿਆਗਾ।
ਚੱਲ ਕੋਈ ਨਾ, ਕੋਈ ਨਾ ਕੋਈ ਹੀਲਾ ਕਰਦੀ ਆ ਮੈਂ।
ਚੱਲ ਤੂੰ, ਮੈਂ ਤੈਨੂੰ ਲਾਸਟ ਵਾਰੀ ਕਹਿਣਾ ਫੇਰ ਵੀ ਤੂੰ ਮੂੰਹ ਨਹੀਂ ਖੋਲਣਾਗਾ, ਜੇ ਜੋ ਕੁਝ ਮਰਜ਼ੀ ਹੋ ਜੇ, ਠੀਕ ਹੈ ਨਾ?
ਚੰਗਾ।
ਪਰਲੋਂ ਆ ਜੇ ਬੇਸ਼ੱਕ, ਤੂੰ ਇੱਕ ਗੱਲ ਤੇ ਅੜੀ ਰਹਿਣਾ ਕਿ ਸਾਨੂੰ ਨਹੀਂ ਪਤਾ ਹੈਗਾ, ਮੈਨੂੰ ਨਹੀਂ ਪਤਾ, ਇਧਰੋਂ ਮੈਂ ਨਹੀਂ ਉਹ ਗੱਲ ਤੇ ਆਉਂਦਾ, ਬਸ ਗੱਲ ਆਪੇ ਠੰਡੀ ਪੈ ਜੂਗੀ ਕੁਛ ਕੁ ਦਿਨਾਂ ਤੱਕ, ਠੀਕ ਆ?
ਚੱਲ ਠੀਕ ਹੈ।
ਟੋਨ ਹੀ ਬਦਲ ਗਈ ਹਨਾ, ਦੇਖ ਲੈ ਤੂੰ ਕਿ ਪਿਆਰ ਕਰਦੀ ਆ ਤੈਨੂੰ ਮੈਂ।
ਬਦਲਿਆ ਤੂੰ ਆ, ਠੀਕ ਆ? ਜੇ ਤੂੰ ਆਪਦਾ ਮੂੰਹ ਖੋਲਦਾ ਨਾ, ਮੇਰਾ ਸਾਰਾ ਪਲਾਨ ਚੌਪਟ ਹੋ ਜਾਊਗਾ।
ਉਹ ਮੈਂ ਦੱਸ ਕੀ ਬਦਲ ਗਿਆ ਹਾਂ, ਇੱਥੇ ਗੰਦੇ ਪਾਣੀ 'ਚ ਵੜਿਆ ਫਿਰਦਾ ਤੁਹਾਡੇ ਕਰਕੇ ਮੈਂ ਯਾਰ, ਤੇਰਾ ਕਰਕੇ ਸਾਰੇ ਪਾਪੜ ਵੇਲਣੇ ਪੈ ਰਹੇ ਆ ਮੈਨੂੰ।
ਤੈਨੂੰ ਤਾਂ ਸਿਰਫ ਪੈਸੇ ਤੱਕ ਮਤਲਬ ਹੈ, ਮੈਂ ਜਿੱਥੇ ਮਰਜ਼ੀ ਜਾਵਾਂ ਤੈਨੂੰ ਕੀ ਮਤਲਬ ਹੈ?
ਲੈ ਦੱਸ, ਤੂੰ ਪੈਸਿਆਂ ਦਾ ਤਾਨਾ ਮਾਰੀ ਜਾਂਦੀ ਆ ਮੈਨੂੰ, ਹੈਂ? ਤੇਰੇ ਕਰਕੇ ਇੱਥੇ ਪਤਾ ਮੈਨੂੰ ਪੁਲਿਸ ਵਾਲਿਆਂ ਨੇ ਕਿੰਨਾ ਜਲੀਲ ਕੀਤਾ ਅੱਜ।
ਫਿਰ ਉਹ ਤਾਂ ਉਹਨਾਂ ਨੇ ਆਪਦਾ ਕੰਮ ਕਰਨਾ ਹੀ ਸੀਗਾ, ਜੇ ਤੂੰ ਭੱਜਿਆ ਹੋਣਾ ਤਾਂ ਹੀ ਤੈਨੂੰ ਐਵੇਂ ਕਰਕੇ ਕੁੱਟਿਆ।
ਭੱਜਣਾ ਤਾਂ ਸੀਗਾ ਹੀ ਹੱਡ ਸੇਕ ਤੇ ਮੇਰੇ ਯਾਰ ਉਹਨਾਂ ਨੇ। ਤੂੰ ਚੰਗੀ ਸ਼ਾਬਾਸ਼ ਦਿੰਦੀ ਆ ਮੈਨੂੰ, ਛਾਂਪ ਪਾਤੀ, ਲੈ ਪੈਸਿਆਂ ਤੱਕ ਮਤਲਬ ਆ, ਵਾਹ ਓਏ ਤੇਰੇ।
ਤੂੰ ਮੇਰਾ ਦਿਮਾਗ ਨਾ ਖਰਾਬ ਕਰ ਹੁਣ, ਅਮ, ਮੈਨੂੰ ਨਾ ਫੋਨ ਨਾ ਕਰੀ। ਜੇ ਕਿਤੇ ਪੁਲਿਸ ਨੇ ਤੇਰਾ ਫੋਨ ਚੈੱਕ ਕਰ ਲਿਆ ਨਾ, ਨਾਲੇ ਤਾਂ ਮੈਂ ਮਰਾਂਗੀ, ਨਾਲੇ ਤੂੰ ਮਰੇਗਾ।
ਇੱਕ ਗੱਲ ਨੋਟ ਕਰ ਲਈ ਮੇਰੀ ਪੁੱਤ, ਕਰਨ ਖਾਨ ਵਾਲੀ ਕਿਹੜੀ ਗੱਲ ਆ? ਜੇ ਤੈਨੂੰ ਪਿਆਰ ਕੀਤਾ, ਤੇਰੇ ਕਰਕੇ ਇੱਥੇ ਆਇਆ, ਤਾਂ ਕਰਨ ਵੀ ਸਾਰਾ ਕੁਝ ਜਾਣਦਾਗਾ, ਘਬਰਾਈ ਦਾ ਨਹੀਂ ਹੁੰਦਾ।
ਨਾ ਜੇ ਪਿਆਰ ਕੀਤਾ ਹੁੰਦਾ ਤਾਂ ਫਿਰ ਫੋਨ ਨਾ ਨਾ ਕਰਦਾ, ਸ਼ੱਕ ਪਵਾਏਗਾ ਤੂੰ।
ਉਹ ਯਾਰ ਮੈਂ ਤਾਂ ਸਾਈਡ ਤੇ ਹੋ ਕੇ ਕੀਤਾ ਫੋਨ, ਤਾਂ ਜਾਵੜੇ ਮੁਲਾਜ਼ਮ ਤਾਂ ਇੱਥੋਂ ਨਾਲ ਸਰਦਾਰ ਵੀ ਸੀਗਾ। ਜੇ ਘਰੇ ਆ ਕੇ ਤੇਥੋਂ ਕੋਈ ਪੁੱਛ ਗਿੱਛ ਕਰਨਗੇ ਤਾਂ ਤੂੰ ਮੰਨੀ ਨਾ। ਮੈਂ ਤੈਨੂੰ ਇਹ ਕਰ ਦੱਸਣ ਵਾਸਤੇ ਫੋਨ ਕੀਤਾ ਵੀ ਮੈਂ ਤਾਂ ਨਹੀਂ ਮੰਨਿਆ।
ਚੱਲ ਚੰਗਾ, ਮੈਂ ਆਪਣਾ ਮੂੰਹ ਨਹੀਂ ਖੋਲਦੀ, ਤੂੰ ਵੀ ਨਾ ਆਪਦਾ ਮੂੰਹ ਖੋਲੀ, ਬਸ ਸਿੱਧੀ ਜਿਹੀ ਗੱਲ ਹੈ।
ਠੀਕ ਆ, ਚੱਲ ਚੰਗਾ,
ਓਕੇ।
ਬਾਏ।
ਲੈ ਦੱਸ, ਇਹ ਹੀ ਹੁੰਦੀਆਂ, ਮੈਨੂੰ ਪਤਾ ਸੀਗਾ ਇੱਕ ਦੋ ਵਾਰੀ ਪਹਿਲਾਂ ਵੀ ਚਾਂਸ ਤਾਂ ਹੋਇਆ ਖਰ ਵੀ ਬਦਲ ਜਾਂਦੀਆਂ, ਮੌਕੇ ਤੇ ਆ ਕੇ ਧੱਕਾ ਦਿੰਦੀਆਂ ਇਹ ਯਾਰ ਨੂੰ। ਚੱਲ ਰੱਬ ਰੱਖਾ, ਦੇਖਦੇ ਆ ਕੀ ਬਣਦਾ। ਪਾਣੀ ਦਾ ਛੱਡ ਕੇ ਕਹਿਣਾ ਕਰਦੇ ਆ ਪੁੱਛ ਪਰਚੀਤ।
ਲੱਗੇ ਬਿੜਕੇ ਸੜਕ ਆ ਪਿਆ ਤਾਂ ਮੌਜਾਂ ਨਾਲ, ਕਿਹੜਾ ਕੋਈ ਚੜੀ ਲੱਥੀ ਦੀ ਹੈਗੀ ਆ। ਓਏ ਆਏ ਪਿਆ ਇੱਥੇ ਹੈ, ਤੇ ਆ ਗਿਆ ਜਵਾਕ ਜਾ ਕਿੱਥੇ ਆ? ਨਹੀਂ
ਲੱਭ ਲੈਣਗੇ ਪੁਲਿਸ ਵਾਲੇ, ਲੱਭੀ ਜਾਂਦੇ ਆ।
ਤਾਂ ਪੁਲਿਸ ਵਾਲੇ ਲੱਭ ਲੈਣਗੇ, ਤੂੰ ਆਏ ਪਿਆ ਐ, ਪਾਣੀ ਵਾਲੀਆਂ ਟੱਟੀਆਂ ਲੱਗੀਆਂ ਹੁੰਦੀਆਂ।
ਫਿਰ ਹੁਣ ਕੀ ਕਰੀਏ, ਨਹੀਂ ਕਰ ਸਕਦੇ ਕੁਝ। ਸਾਰੇ ਪਿੰਡ 'ਚ ਤਾਂ ਲੱਭ ਲਿਆ।
ਨਾ ਕਰ ਕਿਉਂ ਨਹੀਂ ਨਾ? ਮੇਰੀ ਗੱਲ ਸੁਣ, ਆ ਤੁਹਾਡੇ ਤੇ ਲੱਖ ਦੀ ਲਾਹਨਤ ਆ, ਇੱਕ ਜਵਾਕ ਨਹੀਂ ਸਾਂਭ ਸਕੇ ਹੈ। ਨਾ ਉਹਦੀ ਮਾਂ ਤੋਂ ਤਾਂ ਉਹਦੇ ਐ ਚੌੜੇ ਹੋ ਕੇ ਖੋਲਿਆ ਵੀ ਅਸੀਂ ਸਾਂਭਾਂਗੇ, ਹੁਣ ਸਾਂਭ ਲਿਆ।
ਉਹ ਮੇਰਾ ਜਵਾਕ ਸੀਗਾ, ਫਿਰ ਕਿੱਡੀ ਗੱਲ ਹੋ ਗਈ, ਮੈਨੂੰ ਦੁੱਖ ਨਹੀਂਗਾ, ਤੈਨੂੰ ਬਾਹਲਾ ਦੁੱਖ ਆ ਗਿਆ।
ਓਏ ਤੁਹਾਡੇ ਨੂੰ ਤਾਂ ਚੰਗਾ ਸੀ, ਪਿਆਰਾ ਸੀ ਮੈਨੂੰ ਉਹ, ਤੁਹਾਡੇ ਤੇ ਤਾਂ ਲਾਹਨਤ ਆ।
ਲਾਹਣ ਤਾਂ ਨਾਲੇ ਨਾ ਲਾਹਣ ਤਾਂ ਤੈਨੂੰ ਕਿਹਨੇ ਦੱਸਤਾ ਹੁਣ?
ਕਿਉਂ, ਮੈਨੂੰ ਦੱਸਣ ਵਾਲੇ ਬਥੇਰੇ ਆ, ਮੈਂ ਕੀ ਜੱਗ 'ਚ ਨਹੀਂ ਰਹਿੰਦਾ?
ਜੱਗ 'ਚ ਨਹੀਂ ਰਹਿੰਦਾ ਨਾ, ਫਿਰ ਤੂੰ ਲੱਭ ਲੈਂਦਾ ਜੇ ਤੈਨੂੰ ਇੰਨਾ ਹੀ ਦੁੱਖ ਸੀ, ਤੂੰ ਨਹੀਂ ਲੱਭਿਆ ਕਿਸੇ ਪਾਸੇ।
ਉਹ ਕੋਈ ਨਹੀਂ, ਮੈਂ ਵੀ ਲੱਭ ਲੂੰ। ਮੈਂ ਤੈਨੂੰ ਕਹਿ ਨਹੀਂ ਆਇਆ ਵੀ ਜੇ ਨਹੀਂ ਤੇਰਾ ਕੋਈ ਹੱਥ ਪੈਂਦਾ ਤਾਂ ਮੈਂ ਭਾਲ ਕੇ ਦਿਖਾਵਾਂ।
ਕੀ ਕਰ ਦੇਂਗਾ ਤੂੰ? ਐਮਐਲਏ ਤੱਕ ਤਾਂ ਮੈਂ ਫੋਨ ਕਰਤੇ, ਪੁਲਿਸ ਆਲਿਆਂ ਨੂੰ ਉਹਨਾਂ ਨੇ ਖਿੱਚਿਆ ਹੋਇਆ ਹੈਗਾ, ਸਾਰੇ ਕਿਤੇ ਉਹ ਭਾਲੀ ਜਾਂਦੇ ਆ।
ਉਹ ਫਿਰ ਇੱਥੇ ਆਇਆ ਤਾਂ ਹੈ ਨਹੀਂ, ਜੇ ਐਡੀ ਤੇਰੀ ਐਮਐਲਏ ਦੀ ਪਾਵਰ ਸੀ।
ਹੁਣ ਲੱਭ ਲੈਣਗੇ, ਕੀ ਪਤਾ ਕੌਣ ਲੈ ਕੇ ਗਿਆ, ਕੀ ਪਤਾ।
ਜਿਹੇ ਜੇ ਤੁਸੀਂ ਕੌਲੀ ਚੱਟ ਹੋ, ਉਹੋ ਜਿਹੇ ਤੁਹਾਡੇ ਗਾਹਾਂ ਐਮਐਲਏ ਕੌਲੀ ਚੱਟ ਆ। ਇਹ ਅਣਖ ਵਾਲੇ ਬੰਦੇ ਨਾਲ ਹੈਗੀ ਤੁਹਾਡੀ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਗ ਜੂਗਾ ਪਤਾ। ਜੇ ਮੈਨੂੰ ਪਤਾ ਲੱਗ ਗਿਆ ਨਾ ਕਿਹਦਾ ਹੱਥ ਹੈ ਇਸ ਵਿੱਚ ਜਵਾਕ ਚੱਕਣ ਦੇ ਵਿੱਚ, ਫਿਰ ਦੇਖੀ ਬਣਦਾ ਕੀ ਹੈ।
ਓਏ ਸੋਡਾ ਹੀ ਹੱਥ ਆ, ਪੱਪ ਗੋ ਪੱਪ ਗੋ, ਤੁਸੀਂ ਤਾਂ ਜਵਾਕ ਵੀ ਨਹੀਂ ਛੱਡਿਆ, ਤੁਸੀਂ ਇਹ ਸੋਡਾ ਹੀ ਕਰਿਆ ਧਰਿਆ ਹੋਊ, ਦੇਖ ਲਈ।
ਅੱਛਾ ਅੱਛਾ, ਮੈਂ ਆਪਦੇ ਜਵਾਕ ਨੂੰ ਚਕਾਊਂਗਾ ਹੈਂ।
ਹਾਂ
ਔਰ ਜਿਹੜੇ ਜਵਾਕ ਨੂੰ ਮੈਂ ਸੁੱਖਾਂ ਸੁੱਖ ਸੁੱਖ ਕੇ ਲਿਆ ਸੀ ਉਹਨੂੰ ਮੈਂ ਚਕਾਊਂਗਾ? ਮਾੜਾ ਜਿਹਾ ਨਾ ਹਿਸਾਬ ਨਾਲ ਬੋਲ ਮੇਰੇ ਨਾਲ, ਕਿਵੇਂ ਬੋਲੀ ਜਾਂਦਾ ਤੂੰ।
ਓਏ ਸੋਡਾ ਕਿਹੜਾ ਪਤਾ ਹੈਗਾ ਜੋ ਤੁਸੀਂ ਇੱਕ ਪੁੱਤ ਨੂੰ ਮਾਂ ਤੋਂ ਦੂਰ ਕਰ ਸਕਦੇ ਹੋ ਹੈ ਤੇ ਕੁਝ ਵੀ ਕਰ ਸਕਦੇ ਹੋ। ਤੁਸੀਂ ਤਾਂ ਉਹ ਸੱਪ ਹੋ ਜਿਨ੍ਹਾਂ ਨੂੰ ਚੂਲੀਆਂ 'ਚ ਦੁੱਧ ਪਿਆਵੇ ਤੇ ਉਸੇ ਨੂੰ ਡਸਦੇ ਹੋ।
ਅੱਛਾ, ਤੂੰ ਇਹ ਦੱਸਣ ਆਇਆ ਸੀ?
ਉਹ ਮਾਤਾ ਭਰਜਾਈ ਦੇ ਮੂੰਹ ਨੂੰ ਆਇਆ ਸੀ, ਮੈਂ ਤਾਂ ਉਹ ਤੇ ਤਰਸ ਆਉਂਦਾ ਵਿਚਾਰੀ ਤੇ, ਜਿਹੜੀਆਂ ਤੁਸੀਂ ਉਹਦੇ ਨਾਲ ਕਰਦੇ ਹੋ ਨਾ ਉਹੀ ਭਰੀ ਜਾਂਦੇ ਹੋ ਹੁਣ।
ਉਹ ਜੇ ਤਰਸ ਹੁੰਦਾ ਤਾਂ ਫਿਰ ਲੈ ਜਾ, ਜੇ ਉਹੀ ਆਪਦੇ ਪੁੱਤ ਨੂੰ ਸਾਂਭਣ ਵਾਲੀ ਹੁੰਦੀ ਤਾਂ ਅੱਜ ਨੂੰ ਇਹ ਦਿਨ ਦੇਖਣਾ ਨਹੀਂ ਪੈਣਾ ਸੀ, ਸਾਂਭ ਲੈਂਦੀ ਪਹਿਲੇ ਦਿਨ ਹੀ।
ਉਹ ਯਾਰ ਤੇਰੀ ਮਾਂ ਨੇ ਤਾਂ ਤੈਨੂੰ ਸਿੱਟਿਆ ਨਹੀਂ ਅੱਜ ਤੱਕ, ਕਿਸੇ ਹੋਰ ਮਾਂ ਨੇ ਤਾਂ ਆਪਦੇ ਪੁੱਤ ਨੂੰ ਸਿੱਟਿਆ ਨਹੀਂ। ਅੱਛਾ ਉਹ ਉਹਦਾ ਆਪਦਾ ਜਵਾਕ ਨਹੀਂ ਸਾਂਭੀਦਾ ਸੀ ਹੈ।
ਤੇ ਮੈਂ ਤਾਂ ਕਿਤੇ ਇਹ ਵੀ ਨਹੀਂ ਦੇਖਿਆ ਵੀ ਜਿਹੜੇ ਇਲਜ਼ਾਮ ਤੂੰ ਮੇਰੇ ਤੇ ਲਾਈ ਜਾਂਦਾ ਵੀ ਕਿਸੇ ਪਿਓ ਨੇ ਆਪਦਾ ਜਵਾਕ ਹੀ ਕਿਡਨੈਪ ਕਰਾਤਾ ਹੋਵੇ ਜਾਂ ਚਕਾਤਾ ਹੋਵੇ ਕਿਸੇ ਨੂੰ, ਉਹੀ ਮਾਰੀ ਜਾਂਦਾ ਤੂੰ, ਪਤਾ ਨਹੀਂ ਕੀ ਖਾ ਕੇ ਆਇਆ।
ਉਹ ਸੋ ਸੋਡਾ ਕਿਹੜਾ ਪਤਾ। ਹਾਂ ਤੁਸੀਂ ਜਾਣਦੇ ਹੋ ਇਹੋ ਜਿਹਾ ਕੁਝ ਕਰਨਾ, ਤੁਹਾਡਾ ਮੈਨੂੰ ਰਗ ਰਗ ਦਾ ਪਤਾ, ਜੇ ਤਾਂ ਨਾ ਪਤਾ ਹੋਵੇ ਫਿਰ ਤਾਂ ਹੈਗਾ।
ਨਹੀਂ ਨਹੀਂ, ਜੇ ਤੂੰ ਭਰਾਵਾਂ ਵਾਲੀ ਕਰਨੀ ਹੁੰਦੀ, ਠੀਕ ਹੈ, ਫਿਰ ਤਾਂ ਤੂੰ ਇੱਥੇ ਆਉਂਦਾ ਸਾਥ ਦਿੰਦਾ। ਜਿੱਦਾਂ ਦਾ ਤੈਨੂੰ ਪਤਾ ਲੱਗਿਆ ਜਵਾਕ ਅੱਜ ਦਾ ਚੱਕਿਆ ਗਿਆ, ਜਵਾਕ ਚੱਕੇ ਨੂੰ ਤਾਂ ਹੋ ਗਏ ਸੱਤ ਦਿਨ, ਤੇ ਤੂੰ ਆਇਆ ਅੱਜ।
ਉਹ ਮੈਨੂੰ ਤਾਂ ਪਤਾ ਹੀ ਅੱਜ ਲੱਗਿਆ, ਮੈਂ ਆ ਗਿਆ। ਤੁਸੀਂ ਕਿਹੜਾ ਐਂ ਕਿਹਾ ਵੀ ਭਾਈ ਸਾਹਿਬ ਮੈਨੂੰ ਫੋਨ ਕਰਿਆ ਹੋਵੇ ਜਾਂ ਦੱਸਿਆ ਹੋਵੇ।
ਆ ਗਿਆ। ਗੱਲ ਸੁਣ ਲੈ ਆੜੀ, ਸ਼ੱਕ ਦੀ ਸੂਈ ਤੁਹਾਡੇ ਤੇ ਵੀ ਆ, ਪੁਲਿਸ ਤੁਹਾਡੇ ਘਰੇ ਵੀ ਆਊਗੀ, ਮਾੜਾ ਜਿਹਾ ਧਿਆਨ ਰੱਖੀ ਆਪਦਾ।
ਉਹ ਯਾਰ ਸਾਡਾ ਬੰਦੀ ਬਾਂਦਰ ਧੁੱਪੇ ਤੂੰ ਜਿਹੜਾ ਬੰਨਣਾ ਹੋਇਆ।
ਬਾਂਦਰ ਧੁੱਪੇ ਤਾਂ ਪੁਲਿਸ ਬੰਨੂਗੀ, ਮੈਂ ਕਿਉਂ ਮੰਨੂਗਾ? ਜਦੋਂ ਉਹਨੇ ਲਾਏ ਨਾ ਪਟੇ ਸਾਰਾ ਕੁਝ ਬੋਲੋਗੇ।
ਉਹ ਕਸੀ ਕਾਹਨੂੰ ਪ- ਉਹ ਜਿਹੜੇ ਪੁਲਿਸ ਵਾਲਿਆਂ ਨੂੰ ਤੁਸੀਂ ਹੁਣ ਜਾਣਦੇ ਹੋ ਨਾ, ਉਹ ਮੇਰੇ ਪਿਓ ਵੇਲੇ ਦੇ ਸਾਡੇ ਗੋਡੀ ਹੱਥ ਲਾਉਂਦੇ ਸੀ, ਵੱਡੇ ਆਏ ਪੁਲਿਸ ਵਾਲੇ ਭੁੱਲਿਆ ਨਾ ਕਰੋ ਵੀ ਕਿੱਥੋਂ ਉੱਠ ਕੇ ਕਿੱਥੇ ਬੈਠੇ ਹੋ ਤੁਸੀਂ।
ਲਾਉਂਦੇ ਸੀ ਨਾਲੇ ਨਾ ਲਾਉਂਦੇ ਸੀ ਗੋਡੀ ਹੱਥ। ਓਏ ਅਸੀਂ ਤਾਂ ਕਿੱਥੇ ਮਰਜ਼ੀ ਬੈਠੇ ਹੋਈਏ, ਪਰ ਠੀਕ ਹੈ, ਤੁਸੀਂ ਤੁਹਾਡੇ ਤੋਂ ਸਾਡਾ ਘਰ ਵਸਦਾ ਨਹੀਂ ਦੇਖਿਆ ਗਿਆ, ਤੁਹਾਨੂੰ ਐ ਸੀ ਘਰ ਦਾ ਵਾਰਸ ਆ ਗਿਆ, ਠੀਕ ਹੈ, ਸਾਰੇ ਸ਼ੱਕ ਹੀ ਤੁਹਾਡੇ ਤੇ ਆ ਮੈਨੂੰ ਤਾਂ ਯਾਰ, ਸਿੱਧੀ ਜੀ ਗੱਲ ਤਾਂ ਇਹ ਆ।
ਉਹ ਇਹ ਕੀ ਪਤਾ ਉਹ ਜਿਹੜੀ ਨੂੰ ਵਿਆਹ ਕੇ ਲਿਆਇਆ, ਕਿੱਥੋਂ ਕੱਢ ਕੇ ਲਿਆਇਆ ਕਿ ਵਿਆਹ ਕੇ ਲਿਆਇਆ, ਉਹਨੇ ਕਰਤਾ ਹੋਵੇ ਕੁਛ।
ਹੂੰ। ਲਾਵਾਂ ਲੈ ਕੇ ਆਈ ਆ ਉਹ, ਠੀਕ ਹੈ ਨਾ।
ਉਹ ਇਹੋ ਜਿਹੀਆਂ ਦੇ ਨਾ ਪੇਕੇ ਹੁੰਦੇ ਆ ਨਾ ਸਹੁਰੇ ਹੁੰਦੇ ਆ, ਆਈ ਆ ਲਾਮਾ ਲੈ ਕੇ ਤੇਰੇ ਨਾਲ।
ਮੇਰੀ ਗੱਲ ਸੁਣ ਲੈ, ਸਾਡੇ ਘਰੇ ਬੈਠ ਕੇ ਸਾਡੇ ਤੇ ਹਮਕੋ ਤੁਮਕੋ ਹੀ ਨਾ ਕਰ। ਜੇ ਕੋਈ ਕੰਮ ਦੀ ਗੱਲ ਹੈਗੀ ਆ ਤਾਂ ਉਹ ਕਰ, ਨਹੀਂ ਤੁਰਦਾ ਲੱਗ ਆਪਦਾ।
ਮੈਂ ਤੈਨੂੰ ਇੱਕ ਗੱਲ ਦੱਸਣ ਆਇਆ ਵੀ ਜੇ ਜਵਾਕ ਨੂੰ ਕੁਛ ਹੋ ਗਿਆ ਨਾ ਤੇ ਹਿਸਾਬ ਲਾ ਲਈ, ਜਾਂ ਕਿਤੇ ਮਨਿੰਦਰ ਨੂੰ ਕੁਛ ਕਿਹਾ।
ਨਾ ਤੂੰ ਮੈਨੂੰ ਦੱਸੇਂਗਾ ਵੀ ਜਵਾਕ ਦੀ ਪਰਵਾਹ ਕਿਵੇਂ ਕਰਨੀ ਹੈ, ਠੀਕ ਹੈ, ਜਵਾਕ ਨੂੰ ਕਿਵੇਂ ਸਾਂਭਣਾਗਾ ਤੂੰ ਦੱਸੇਂਗਾ? ਉਹ ਪਿਓ ਆ ਮੈਂ ਉਹਦਾ, ਮੈਨੂੰ ਬਹੁਤ ਫਿਕਰ ਆ।
ਉਹ ਪੱਪਗਾ ਉਹ ਪੱਪ ਗਿਆ ਪਿਓ ਤਾਂ ਤੂੰ ਉਹ ਕੁੜੀਆਂ ਦਾ ਵੀ ਸੀ, ਇਹਨਾਂ ਨੂੰ ਤੁਸੀਂ ਢਿੱਡ 'ਚ ਮਰਾਤਾ, ਕਿਉਂ ਪੜਦੇ ਚਕਾਉਣਾ ਮੈਥੋਂ?
ਤੇ ਕੁੜੀਆਂ ਉਹ ਵੀ ਆ ਜਿਹੜੀਆਂ ਘਰੇ ਫਿਰਦੀਆਂ ਨੇ, ਠੀਕ ਹੈ ਨਾ, ਸਾਂਭੀ ਜਾਨਾ
ਹਾਂ ਓਏ ਉਹ ਤਾਂ ਵਿਚਾਰੀਆਂ ਮੰਗਤੀਆਂ ਤੋਂ ਭੈੜੀਆਂ ਹੋਈਆਂ ਫਿਰਦੀਆਂ, ਇਕੱਲਾ ਪੁੱਤ ਪੁੱਤ ਕਰਦੇ ਫਿਰਦੇ ਸੀ।
ਹੋਈਆਂ ਫਿਰਦੀਆਂ। ਅੱਛਾ, ਜਵਾਕਾਂ ਬਾਰੇ ਤੂੰ ਦੱਸੇਂਗਾ ਹੈ, ਜਿਹਦੇ ਆਪਦੇ ਜਵਾਕ ਹੈ ਨਹੀਂ?
ਹਾਂ
ਵਾਹ, ਬਹੁਤ ਵਧੀਆ ਗੱਲ ਕਰਦਾ ਤੂੰ।
ਉਹ ਸਾਰ ਕੋਈ ਗੱਲ ਨਹੀਂ, ਸਾਡੇ ਵੀ ਹੋ ਜਾਣਗੇ ਜਵਾਕਾਂ ਦਾ, ਏਡੀ ਨਹੀਂ ਗੱਲ ਹੁੰਦੀ, ਠੀਕ ਆ, ਪਰ ਅਸੀਂ ਉਹ ਰੱਬ ਤੋਂ ਡਰ ਕੇ ਰਹਿੰਦੇ ਆ, ਤੁਹਾਡੇ ਨੂੰ ਹੰਕਾਰ 'ਚ ਨਹੀਂ ਰਹਿੰਦੇ ਸਾਰਾ ਦਿਨ।
ਉਹ ਸਾਨੂੰ ਸਰਕਾਰ ਤੇ ਭਰੋਸਾ ਗਾ, ਸਰਕਾਰ ਸਾਡਾ ਸਾਥ ਪੂਰਾ ਦੇਊਗੀ, ਠੀਕ ਹੈ, ਪੁਲਿਸ ਸਾਡਾ ਜਵਾਕ ਭਾਲ ਕੇ ਦੇਊਗੀ, ਅਸੀਂ ਤੁਹਾਡੇ ਵਾਂਗੂ ਨਹੀਂ ਹੈਗੇ, ਠੀਕ ਹੈ ਨਾ।
ਉਹ ਯਾਰ ਤੁਹਾਡੇ ਨਾਲ ਕੰਜਰਾਂ ਨਾਲ ਕੀ ਮੱਥਾ ਮਾਰਨਾ, ਮੈਂ ਭਰਜਾਈ ਨੂੰ ਪੁੱਛਦਾ ਜਾ ਕੇ ਵੀ ਕੀ ਗੱਲ ਆ।
ਹਾਂ, ਜੇ ਤੂੰ ਜੇ ਤੂੰ ਕਹੇਗਾ ਵੀ ਮੈਂ ਇੱਥੇ ਬੈਠਾਂਗਾ ਆਰਾਮਦਾਰੀ ਨਾਲ, ਆਰਾਮਦਾਰੀ ਨਾਲ ਨਹੀਂ, ਮੇਰਾ ਵੀ ਦਿਲ ਪਾੜ ਕੇ ਦੇਖ ਅੰਦਰ ਕੀ ਬੀਤੀ ਜਾਂਦੀ ਹੈ ਮੇਰੇ ਤੇ। ਬਸ ਕੋਈ ਨਹੀਂ, ਸਰਕਾਰ ਤੇ ਭਰੋਸਾ ਮਿਲ ਜੂਗਾ। ਆ ਜਾਂਦੇ ਆ ਵੱਡੇ ਵੱਡੇ ਸਲਾਹਾਂ ਦੇਣ ਇੱਥੇ ਤੁਰ ਕੇ, ਸਾਰਾ ਮੂਡ ਖਰਾਬ ਕਰਕੇ ਰੱਖਤਾ।
ਪਤਾ ਨਹੀਂ ਕਿਵੇਂ ਹੋਊਗਾ ਜਵਾਕ, ਕਿੱਥੇ ਹੋਊਗਾ, ਕੌਣ ਚੱਕ ਕੇ ਲੈ ਗਿਆ, ਹਜੇ ਤੱਕ ਪਤਾ ਨਹੀਂ ਲੱਗਿਆ। ਆਪ ਤਾਂ ਸਾਰੇ ਅੰਦਰ ਵੜ ਕੇ ਪਏ ਆ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਪਤਾ ਨਹੀਂ ਮੇਰੇ ਜਵਾਕ ਨੇ ਵਿਚਾਰੇ ਨੇ ਕੁਝ ਖਾਧਾ ਪੀਤਾ ਹੋਊਗਾ ਕਿ ਨਹੀਂ, ਵਿਚਾਰਾ ਭੁੱਖਾ ਹੋਊਗਾ, ਕਿੱਥੇ ਹੋਊਗਾ।
ਐਡੇ ਹੰਕਾਰੀ ਆ ਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਭਾਬੀ ਆ ਜਵਾਕ ਦਾ ਪਤਾ ਲੱਗਿਆ ਜੀ ਮੈਨੂੰ, ਕਿੱਥੋਂ ਚੱਕਿਆ ਗਿਆ ਜਵਾਕ, ਕਿਹਦੇ ਕੋਲੇ ਸੀ?
ਵੀਰੇ ਘਰੋਂ ਹੀ ਚੱਕਿਆ ਗਿਆ, ਮੰਮੀ ਨਾਲ ਪਿਆ ਸੀ, ਮੰਮੀ ਆਪ ਤਾਂ ਸੌਂ ਗਈ ਹੈ, ਪਤਾ ਨਹੀਂ ਕੌਣ ਲੈ ਗਿਆ ਕੋਲੋਂ ਜਵਾਕ ਚੱਕ ਕੇ।
ਨਾ ਇਹ ਆਪ ਹੈ ਨਹੀਂ ਸੀ ਘਰੇ?
ਆਪ ਹੈ ਨਹੀਂ ਸੀ, ਦਵਾਈ ਦਵਾਉਣ ਗਿਆ ਹੋਇਆ ਸੀਗਾ ਬੁਲਬੁਲ ਨੂੰ। ਕਿੱਥੇ ਇਹਨੇ ਤੋਂ ਸੰਭਾਲੇ ਜਾਂਦੇ ਆ ਜਵਾਕ।
ਨਾ ਊਂ ਤਾਂ ਬੜਾ ਪਿਓ ਕਹਾਉਂਦਾ ਇਹ ਆ, ਹੁਣ ਮੈਨੂੰ ਤਾਂ ਕਹਿੰਦਾ ਸੀ ਕਿ ਮੈਨੂੰ ਕਿਹੜਾ ਦੁੱਖ ਨਹੀਂ ਮੇਰੇ ਜਵਾਕ ਦਾ, ਤੇ ਉਦੋਂ ਇਹਨਾਂ ਨੂੰ ਅਕਲ ਨਹੀਂ ਸੀ ਜੋ ਜਵਾਕ ਨੂੰ ਘਰੇ ਇਕੱਲੇ ਨੂੰ ਸੱਟ ਗਏ ਸੀ।
ਭਾਈ ਐਵੇਂ ਲੱਛਣ ਕਰਦੇ ਆ, ਕੀ ਫਿਕਰ ਆ, ਉਹ ਪਈ ਅੰਦਰ ਮਾਂ ਹੈ ਸੁੱਤੀ ਪਈ ਆ, ਉਹ ਆਪ ਜਾ ਕੇ ਵਿਹੜੇ 'ਚ ਪਿਆ, ਫੋਨ ਕਰ ਦਿੰਦਾ ਪੁਲਿਸ ਵਾਲਿਆਂ ਨੂੰ, ਆਪ ਤਾਂ ਕੁਝ ਪੜਤਾਲ ਕਰਦੇ ਨਹੀਂ ਹੈਗੇ ਜਵਾਕ ਦੀ।
ਉਹ ਪੁਲਿਸ ਵਾਲੇ ਕਿਹੜੇ ਜਾਣਦੇ ਆ ਇਹਨਾਂ ਨੂੰ, ਐਵੇਂ ਮਰੀ ਜਾਂਦੇ ਆ ਜਵਾ।
ਬਸ ਜਵਾਕ ਚੁਕਾਉਣਾ ਸੀਗਾ, ਚੁਕਾਤਾ, ਹੁਣ ਆ ਬੈਠੇ ਠੰਡੇ ਸੀਲੇ ਹੋਏ।
ਮਾੜਾ ਕੰਮ ਹੀ ਹੋਇਆ ਭਾਬੀ। ਆ ਮੈਂ ਤਾਂ ਛੁੱਟੀਆਂ ਤੇ ਗਿਆ ਪਿਆ ਸੀ, ਆ ਦੁੱਧ ਲੈਣ ਆਇਆ ਸੀ ਅੱਜ ਪਿੰਡ, ਮੈਨੂੰ ਤਾਂ ਅੱਜ ਪਤਾ ਲੱਗਿਆ। ਜੇ ਕਿਤੇ ਮੈਨੂੰ ਉਹਦੇ ਦਾ ਪਤਾ ਹੁੰਦਾ ਨਾ, ਅੱਜ ਨੂੰ ਤਾਂ ਜਵਾਕ ਵੀ ਭਾਲ ਲਿਆਉਂਦੇ। ਮੈਂ ਹੁਣ ਜਾ ਕੇ ਪੁੱਛਿਆ, ਮੈਂ ਕਿਹਾ ਕੋਈ ਕਾਰਵਾਈ ਕੀਤੀ ਆ ਕਿ ਨਹੀਂ ਕੀਤੀ?
ਹਾਂ
ਮੈਨੂੰ ਕਹਿੰਦਾ ਹਾਂ ਸਾਡੇ ਐਮ ਐਲ ਏ ਆ, ਸਾਡੇ ਫਲਾਨੇ ਆ, ਤੇ ਔਂਕੇ ਵੇਖ ਲਾ ਬਰਾਬਰੀ ਕਰਦਾ ਮੇਰੇ ਨਾਲ।
ਆਈ ਬਸ ਆਈਂ ਕਰੀ ਜਾਂਦਾ ਉਹਦੇ ਦਾ, ਕੋਈ ਜਵਾਕ ਨਹੀਂ ਲੱਭਣ ਗਿਆ। ਜੇ ਜਵਾਕ ਮੇਰੇ ਕੋਲ ਹੁੰਦਾ ਨਾ, ਮੈਂ ਜਵਾਕ ਦਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੀ ਸੀ, ਮੈਂ ਪੂਰਾ ਧਿਆਨ ਰੱਖਦੀ ਜਵਾਕ ਦਾ, ਮੈਨੂੰ ਤਾਂ ਫੜਾਉਂਦੇ ਨਹੀਂ ਸੀ ਨਾ ਚੱਕਣ ਦਿੰਦੇ ਸੀਗੇ ਮੈਨੂੰ ਤਾਂ।
ਉਹ ਭਾਬੀ ਤੈਨੂੰ ਇੱਕ ਗੱਲ ਦੱਸਾਂ, ਖੂਹ ਦੀ ਇੱਟ ਨਾ ਕਦੇ ਚਵਾਰਿਆਂ ਨੂੰ ਨਹੀਂ ਲੱਗਦੀ ਹੁੰਦੀ ਹੈ। ਇਹ ਰਾਜੇ ਤਾਂ ਬਣ ਗਏ ਪਰ ਇਹਨਾਂ ਦੀ ਔਕਾਤ ਹਜੇ ਵੀ ਉਹੀ ਆ।
ਫਿਰ ਮੈਨੂੰ ਇਹਨਾਂ ਗੱਲਾਂ ਤੋਂ ਕੋਈ ਮਤਲਬ ਨਹੀਂ, ਮੈਨੂੰ ਤਾਂ ਮੇਰਾ ਜਵਾਕ ਮਿਲ ਜੇ।
ਮੈਨੂੰ ਤਾਂ ਇੰਨੀ ਫਿਕਰ ਹੁੰਦੀ ਆ, ਪਤਾ ਨਹੀਂ ਕਿਵੇਂ ਹੋਊਗਾ ਜਵਾਕ, ਕੌਣ ਚੱਕ ਕੇ ਲੈ ਗਿਆ।
ਚੱਲ ਕੋਈ ਨਹੀਂ ਭਾਬੀ, ਤੂੰ ਦਿਲ ਨਾ ਹੌਲਾ ਕਰ, ਮੈਂ ਜਾ ਕੇ ਕਰਦਾ ਮੁਲਾਜ਼ਮਾਂ ਨਾਲ ਗੱਲ, ਠੀਕ ਆ? ਤੇ ਕਰਦੇ ਆਂ ਪੜਤਾਲ, ਕੋਈ ਨਹੀਂ।
ਵੀਰ ਬਣ ਕੇ ਇੰਨਾ ਤਾਂ ਕੁਛ ਨਹੀਂ ਹੁੰਦਾ, ਤੂੰ ਹੀ ਲੱਭ ਕੇ ਦੇ ਦੇ ਮੇਰਾ ਪੁੱਤ, ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦੀ ਇਹ।
ਭਾਬੀ ਆ ਮੈਂ ਤਾਂ ਤੇਰੇ ਮੂੰਹ ਨੂੰ ਇੱਥੇ ਆ ਜਾਣਾ ਤੇ ਕਾ ਜਵਾਕ ਦਾ ਮੋਹ ਖਿੱਚ ਲਿਆਉਂਦਾ, ਨਹੀਂ ਇਹਨਾਂ ਨੂੰ ਤਾਂ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ ਮੇਰਾ।
ਵੀਰੇ, ਜੇ ਤੂੰ ਸੱਚੀ ਜਵਾਕ ਨੂੰ ਮੋਹ ਕਰਦਾ ਨਾ, ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਆ, ਵੀਰ ਬਣ ਕੇ ਮੇਰਾ ਪੁੱਤ ਮੈਨੂੰ ਲਿਆ ਦੇ, ਕਿਤੋਂ ਮਰਜ਼ੀ ਲਿਆ ਦੇ।
ਉਹ ਨਹੀਂ ਨਹੀਂ ਭਾਬੀ, ਹੱਥ ਨਾ ਜੋੜ ਹੈ, ਤੂੰ ਮੇਰੀਆਂ ਮਾਵਾਂ ਵਰਗੀਆਂ ਵੱਡੀਆਂ ਮੈਥੋਂ। ਕੋਈ ਗੱਲ ਨਹੀਂ, ਤੇਰਾ ਜਵਾਕ ਨਾ ਮੈਂ ਲਾਜ਼ਮੀ ਭਾਲ ਕੇ ਦੇਊਂਗਾ। ਨਾਲੇ ਜਿਹੜਾ ਵੀ ਇਹ ਕੰਮ ਦਾ ਦੋਸ਼ੀ ਹੋਇਆ ਨਾ, ਤੂੰ ਦੇਖੀ ਜਾਈਂ, ਉਹਦੇ ਤਾਂ ਹੱਡਾਂ 'ਚ ਪਾ ਕੇ ਮੈਂ ਪਵਾਉਂ।
ਬਸ ਵੀਰੇ, ਤੂੰ ਲੱਭ ਦੇ ਮੇਰਾ ਜਵਾਕ, ਮੈਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈਗੀ। ਇਹ ਤਾਂ ਪਏ ਬਸ ਫੋਨ ਘਕਾਈ ਜਾਂਦੇ ਆ, ਆਪ ਤਾਂ ਕਿਤੇ ਲੱਭਣ ਜਾਂਦੇ ਨਹੀਂ। ਜੇ ਮੈਂ ਕਹਿਣੀ ਅੱਗੋਂ ਮੇਰੀ ਗੱਲ ਪੈ ਜਾਂਦੇ ਆ, ਅੱਗੋਂ ਮੈਨੂੰ ਕਹਿੰਦੇ ਜਦੋਂ ਪੁਲਿਸ ਵਾਲੇ ਆਏ ਨਾ, ਤੂੰ ਐਂ ਕਹਿ ਦੀ ਵੀ ਜਵਾਕ ਮੈਂ ਸਾਂਭਦੀ ਸੀ, ਜਵਾਕ ਮੇਰੇ ਕੋਲੋਂ ਗਾਇਬ ਹੋ ਗਿਆ। ਵੇਖ ਲੈ, ਇਹੋ ਜਿਹੇ ਲੱਛਣ ਕਰਦੇ ਆ ਇਹ।
ਉਹ ਮੈਂ ਉਹੀ ਪੁੱਛਿਆ ਸੀ ਇਹਨੂੰ ਆ ਕੇ, ਮੈਂ ਕਿਹਾ ਜਦੋਂ ਤੁਸੀਂ ਉਹਦੀ ਮਾਂ ਤੋਂ ਖੋਹ ਲਿਆ ਸੀ ਜਵਾਕ ਨੂੰ ਤੇ ਹੁਣ ਤੁਸੀਂ ਸਾਂਭ ਲਿਆ।
ਆਹੋ, ਹਜੇ ਵੀ ਦੋਸ਼ ਮੇਰੇ ਤੇ ਹੀ ਆ ਵੀ ਤੂੰ ਨਹੀਂ ਸਾਂਭਿਆ ਜਵਾਕ, ਜਦੋਂ ਮੈਨੂੰ ਫੜਾਉਂਦੇ ਨਹੀਂ ਸੀ ਮੈਂ ਕਿੱਥੋਂ ਸਾਂਭ ਲੈਂਦੀ ਜਵਾਕ।
ਉਹ ਕਰਤੂਤਾਂ ਹੀ ਮਾੜ ਗਏ ਇਹਨਾਂ ਦੀਆਂ। ਚੱਲ ਕੋਈ ਨਹੀਂ ਭਾਬੀ, ਮੈਂ ਕਰਦਾ ਜਾ ਕੇ ਮੁਲਾਜ਼ਮਾਂ ਨਾਲ ਗੱਲ ਹੈ, ਕਿਰਾ ਜਾਣ ਦੇ ਮੈਨੂੰ।
ਹਾਂ ਵੀਰੇ, ਤੂੰ ਜਾ ਕੇ ਗੱਲ ਕਰ।
ਹਾਂ ਕੋਈ ਨਹੀਂ, ਤੂੰ ਸੰਸਾ ਨਾ ਕਰ, ਜਵਾਕ ਨੂੰ ਨਹੀਂ ਕਿਤੇ ਵੀ ਕੁਝ ਵੀ ਹੋਣ ਦਿੰਦੇ ਆਪਾਂ, ਠੀਕ ਆ?
ਠੀਕ ਹੈ ਵੀਰੇ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਮੇਰਾ ਜਵਾਕ ਮਿਲ ਜੇ ਤੇ ਜਵਾਕ ਜਮਾਂ ਸਹੀ ਸਲਾਮਤ ਹੋਵੇ।
ਕਰਿਆ ਦੁੱਖ ਸੁੱਖ ਆਪਦੀ ਭਰਜਾਈ ਨਾਲ?
ਉਹ ਤੁਸੀਂ ਤਾਂ ਨਹੀਂ ਸੁਣਦੇ ਉਹਦੀ ਕੋਈ, ਵਿਚਾਰੀ ਰੋਈ ਜਾਂਦੀ ਸੀ ਹੈ। ਮੈਂ ਤਾਂ ਦੁੱਖ ਸੁੱਖ ਕਰਨੀ ਆ।
ਇੰਨੀ ਦੁੱਖ ਸੁੱਖ ਕਰਨੇ ਆ ਤਾਂ ਘਰੇ ਲੈ ਜਾ, ਜਾ ਕੇ ਕਰੀ ਜਾਈਂ ਦੁੱਖ ਸੁੱਖ।
ਮਾੜਾ ਜਿਹਾ ਨਾ ਹਿਸਾਬ ਨਾਲ ਬੋਲ, ਜੀਭ ਖਿੱਚ ਕੇ ਗੰਢ ਦੇ ਦੂੰ, ਮਾਂ ਮਾਰ ਕੀ ਆ ਮੇਰੇ।
ਨਾ ਫਿਰ ਜੇ ਮਾਂ ਵਰਗੀ ਆ ਤਾਂ ਮਾਂ ਦਾ ਪੁੱਤ ਲੱਭ ਦੇ, ਇੰਨਾ ਹੀ ਦੁੱਖ ਹੁੰਦਾ ਤਾਂ।
ਕੋਈ ਨਹੀਂ ਲੱਭ ਦੂੰਗਾ, ਮੈਂ ਵਾਅਦਾ ਕਰਕੇ ਆਇਆ ਉਹਦੀ ਭਰਜਾਈ ਨਾਲ, ਮੈਂ ਹੀ ਲੱਭ ਕੇ ਦੇਊਂ, ਹੋਰ ਤੁਸੀਂ ਲੱਭੋਗੇ? ਤੁਸੀਂ ਤਾਂ ਐਂ ਕਰ, ਚੂੜੀਆਂ ਪਾ ਲਾ ਤੇ ਝਾਂਜਰਾਂ ਪਾ ਲਾ, ਉੱਥੇ ਅੱਡੇ ਤੇ ਵਗ ਜਾ ਕਰ, ਨੱਚ ਲਿਆ ਕਰ ਉੱਥੇ।